ਬੜੀ ਮਾੜੀ ਗੱਲ ਯਾਰ, ਚੋਰੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਢਾਣੀ ਕੁੰਦਨ ਸਿੰਘ ਤੋਂ ਸ਼ਾਮ ਖੇੜਾ ਰੋਡ ਤੇ ਮੱਛੀ ਮੋਟਰ, ਮੱਛੀ ਮੋਟਰ ਦਾ ਸਾਰਾ ਸਮਾਨ ਹੀ ਕੱਢ ਕੇ ਲੈ ਗਏ। ਮੱਛੀ ਮੋਟਰ, ਪਾਈਪਾਂ, ਕੇਬਲ, ਉੱਪਰ ਵਾਲੀ ਪੈਪ, ਸਾਰਾ ਸਮਾਨ ਹੀ ਕੱਢ ਕੇ ਲੈ ਗਏ। ਸਤਵੰਤ ਸਿੰਘ ਨੇ ਬੋਰ ਕਰਾਇਆ ਸੀ ਉੱਪਰ, ਜਮਾਂ ਹੀ ਸੜਕ ਦੇ ਨਾਲ ਹੀ ਲੱਗਦਾ। ਤੇ ਇੱਥੇ ਜਦੋਂ ਇਹਨਾਂ ਨੇ ਆ ਕੇ ਅੱਜ ਦੇਖਿਆ ਤੇ ਇਹਨਾਂ ਦੇਖਿਆ ਵੀ ਉੱਪਰਲੀ ਪੈਪ ਨਹੀਂ ਹੈਗੀ ਕਿਤੇ। ਉਹ ਦੇਖਿਆ ਤੇ ਜਦੋਂ ਦੇਖਿਆ ਸਾਰਾ ਸਮਾਨ ਹੀ ਹੈ ਨਹੀਂ ਵਿੱਚ, ਨਾ ਮੱਛੀ ਮੋਟਰ ਹੈਗੀ ਆ, ਨਾ ਪਾਈਪਾਂ, ਨਾ ਕੇਬਲ, ਨਾ ਉੱਪਰਲਾ ਕੁਝ ਵੀ ਹੈ ਨਹੀਂਗਾ। ਕਦੋਂ ਦੇਖਿਆ ਤੁਸੀਂ ਆ ਕੇ ਫਿਰ?
ਅੱਜ ਸੁਬਾਹ ਵੇਖਿਆ ਏ।
ਸੁਬਾਹ?
ਹਾਂ।
ਇਹਨਾਂ ਨੇ ਅੱਜ ਆ ਕੇ ਸੁਬਾਹ ਦੇਖਿਆ। ਦੇਖੋ ਵੀ
ਤਿੰਨ ਕੁ ਦਿਨ ਹੋ ਗਏ, ਉਦੋਂ ਤੇ ਹੈਗੀ ਸੀਗੀ।
ਦੋ ਕੁ ਦਿਨ ਪਹਿਲਾਂ ਤਾਂ ਬਿਲਕੁਲ ਸਹੀ, ਉਦੋਂ ਚਲਾ ਕੇ ਵੀ ਦੇਖੀ ਸੀ ਤੇ ਇਕੱਲਾ ਬੋਰ ਰਹਿ ਗਿਆ ਜੀ,
ਤਾਰ ਵੀ ਲੈ ਗਏ, ਕੁਛ ਨਹੀਂ।
ਸਾਰਾ ਸਮਾਨ ਇਹਨੇ ਕਲੰਪ ਕਲੰਪ ਸਾਰਾ ਕੁਝ ਕੁਝ ਵੀ ਨਹੀਂ ਛੱਡਿਆ।
ਤਾਰ ਵੀ ਰਹਿ ਗਿਆ ਯਾਰ। ਬੜੀ ਮਾੜੀ ਘਟਨਾ, ਇਹ ਗੱਲ ਦਾ ਧਿਆਨ ਰੱਖੋ ਆਪਣੇ ਲਾਗੇ ਤਾਗੇ ਜੇ ਕਿਸੇ ਨੂੰ ਪਤਾ ਲੱਗਦਾ। ਕਲੰਪ ਕੁਛ ਵੀ ਨਹੀਂ ਛੱਡਿਆ ਯਾਰ, ਨਾਲ ਸਾਰਾ ਕੁਝ ਹੀ ਲੈ ਗਏ ਨੇ। ਇਸ ਗੱਲ ਦਾ ਧਿਆਨ ਦਿਓ ਯਾਰ ਸਾਰੇ ਜਾਣੇ।
ਪਿੰਡ ਸ਼ਾਮ ਖੇੜਾ।
ਪਿੰਡ ਸ਼ਾਮ ਖੇੜਾ, ਢਾਣੀ ਕੁੰਦਨ ਸਿੰਘ ਤੋਂ ਸ਼ਾਮ ਖੇੜਾ ਰੋਡ ਜਾਂਦਾ ਜਿਹੜਾ ਸਕੂਲ ਦੇ ਕੋਲ ਜਾ ਕੇ ਨਿਕਲਦਾ। ਰਵਿੰਦਰ ਸਿੰਘ, ਦੱਸੋ ਜੀ ਮਾੜਾ ਜਿਹਾ ਕੁਛ।
ਹਾਂਜੀ ਵੀਰ ਜੀ, ਇਹ ਸਹੀ ਸਹੀ ਗੱਲ ਹੈ। ਇਹ ਵਿਚਾਰੇ ਵੇਖਣ ਆਏ, ਪੈਪ ਲੈਣ ਆਏ ਸੀ ਘਰੋਂ ਤਾਂ ਚਲੋ ਪੈਪ ਲੈ ਕੇ ਆਉਣੇ ਇਕੱਲੀ, ਤੇ ਜਦੋਂ ਆ ਕੇ ਵੇਖਿਆ ਤੇ ਇੱਥੇ ਕੋਈ ਸਮਾਨ ਹੀ ਹੈ ਨਹੀਂਗਾ। ਤੇ ਵਾਕਿਆ ਇਹ ਰੋਡ ਤੇ ਵਾਰਦਾਤਾਂ ਬਹੁਤ ਹੁੰਦੀਆਂ ਨੇ।
ਇਹ ਗਸ਼ਤ ਕਰਨੀ ਚਾਹੀਦੀ ਪੁਲਿਸ ਨੂੰ।
ਹਾਂਜੀ।
ਗਸ਼ਤ ਕਹਿੰਦੇ ਵੀ ਇਸ ਰੋਡ ਤੇ ਹੋਣੀ ਚਾਹੀਦੀ ਆ, ਵੀ ਇਸ ਰੋਡ ਤੇ ਬਹੁਤ ਅਣਜਾਣ ਬਹੁਤ ਲੋਕ ਆਉਂਦੇ ਆ, ਅਣਪਛਾਤੇ ਬੜੇ ਇਸ ਰੋਡ ਤੇ ਲੰਘਦੇ ਨੇ।
ਟੀਕਿਆਂ ਵਾਲੇ ਬਹੁਤ ਆਉਂਦੇ ਆ।
ਟੀਕਿਆਂ ਵਾਲੇ ਵੀ ਇਸ ਰੋਡ ਤੇ ਬੜੇ ਆਉਂਦੇ ਆ, ਚਿੱਟਾ ਵੇਚਣ ਵਾਲੇ।
ਠੀਕ ਆ, ਚਿੱਟਾ ਵੇਚਣ ਵਾਲੇ ਸਭ ਵਾਧੂ।
ਕੀ ਰੋਡ ਦਾ ਕੀ ਨਾਮ ਹੀ ਪੈ ਗਿਆ?
ਰੋਡ ਦਾ ਨਾਮ ਕੀ ਹੈ?
ਬਾਹਰ ਰੋਡ ਦਾ ਨਾਮ ਸ- ਪਹਿਲਾਂ ਰੋਡ ਹੈਗਾ ਸੀ ਢਾਣੀ ਕੁੰਦਨ ਸਿੰਘ ਰੋਡ ਸ਼ਾਮ ਖੇੜਾ,
ਹਾਂ,
ਚਿੱਟਾ।
ਹੁਣ ਤਾਂ ਬਸ ਚਿੱਟਾ ਰੋਡ ਵੱਜਦਾ।
ਹੁਣ ਤਾਂ ਚਿੱਟਾ ਰੋਡ ਹੀ ਕਹਿਣ ਲੱਗ ਗਏ ਇਸ ਨੂੰ। ਇਸ ਰੋਡ ਤੇ ਇੰਨੇ ਲੋਕ, ਜ਼ਿਆਦਾ ਲੋਕ ਆਉਂਦੇ ਆ ਅਣਪਛਾਤੇ ਗੱਡੀਆਂ ਤੇ ਮੋਟਰਸਾਈਕਲਾਂ ਤੇ, ਉਹਨਾਂ ਦੇ ਵਿੱਚੋਂ ਲੱਗਦੀ ਕਿਸੇ ਦੀ ਜ਼ਿਆਦਾ ਵਾਰਦਾਤ ਉਹਨੇ ਕੀਤੀ ਹੈ, ਕਿਉਂਕਿ ਭੇਤੀ ਬੰਦੇ ਦਾ ਕੰਮ ਯਾਰ ਐਡੀ ਵੱਡੀ ਚੋਰੀ, ਪੰਜਾਹ ਹਜ਼ਾਰ ਦੇ ਲਗਭਗ, ਪੰਜਾਹ ਸੱਠ ਹਜ਼ਾਰ ਦਾ ਇੱਕ ਤਾਂ ਬੰਦੇ ਦਾ ਨੁਕਸਾਨ ਹੋ ਜਾਣਾ। ਮੋਟਰ ਵੀ ਨਵੀਂ ਪਿਛਲੇ ਸਾਲ ਹੀ ਪਾਈ ਸੀ, ਕੱਢ ਕੇ ਲੈ ਗਏ, ਕੇਬਲ ਪਾਈਪਾਂ ਸਮੇਤ ਸਾਰਾ ਸਮਾਨ ਹੀ ਲੈ ਗਏ ਯਾਰ।
ਮੇਨ ਰੋਡ ਦੇ ਬਿਲਕੁਲ ਨੇੜੇ ਪੈਂਦੀ ਹੈ।
ਹੈਂ,
ਸੀਤੋ ਤੋਂ ਮੇਨ ਰੋਡ ਦੇ ਨੇੜੇ ਪੈਂਦੀ ਨਾਲੇ।
ਸੀਤੋ ਤੋਂ ਮੇਨ ਰੋਡ ਨਾਲ ਹੀ ਇੱਥੋਂ ਕਿਲੋਮੀਟਰ ਇੱਕ ਹੀ ਆ ਢਾਣੀ ਕੁੰਦਨ ਸਿੰਘ ਦੀ ਢਾਣੀ। ਉਸ ਤੋਂ ਬਾਅਦ ਜਦੋਂ ਐਨੂੰ ਆਉਣੇ ਆਪਾਂ ਸ਼ਾਮ ਖੇੜੇ ਨੂੰ।
ਸ਼ੇਅਰ ਕਰਦੇ ਵੱਧ ਤੋਂ ਵੱਧ।
ਇਹ ਵੀਡੀਓ ਨੂੰ ਗਾਂਹ ਤੋਂ ਗਾਂਹ ਭੇਜੋ ਤੇ ਜੇ ਕਿਸੇ ਨੂੰ ਸੂਚਨਾ ਮਿਲਦੀ ਆ ਤਾਂ ਤੁਸੀਂ ਇਸ ਇਹਦੇ ਤੇ ਇਤਲਾਹ ਕਰ ਦਿਓ, ਜਾਣਕਾਰੀ ਦੇ ਦਿਓ ਯਾਰ, ਜੇ ਕਿਸੇ ਨੂੰ ਇਸ ਬਾਰੇ ਪਤਾ ਲੱਗਦਾ।
ਸੱਤਿਆ ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਸੱਠ ਇਕਵੰਜਾ ਨੌ
ਕੁਛ ਵੀ ਪਤਾ ਲੱਗਦਾ ਤੇ ਅਠਾਨਵੇਂ ਸੱਤ ਸੌ ਸੱਠ ਇਕਵੰਜਾ ਨੌ ਸੌ ਇਕਾਨਵੇਂ ਤੇ ਤੁਸੀਂ ਸੂਚਨਾ ਦੇ ਦਿਓ ਤੇ ਫਿਰ ਕਦੋਂ, ਕਿਉਂਕਿ ਇਹਦੀ ਪੁੱਛ ਪੜਤਾਲ ਕੀਤੀ ਜਾ ਸਕੇ, ਹੋ ਸਕਦਾ ਵੀ ਮੋਟਰ ਮਿਲ ਹੀ ਜਾਵੇ।
ਇਕਵੰਜਾ ਨੌ ਸੌ ਇਕਾਨਵੇਂ। ਹੂੰ, ਆਹੋ, ਸਮਾਨ ਲੈ ਕੇ ਆਏ ਸਾਰਾ ਪੂਰਾ ਬੰਦੋਬਸਤ।
ਸਾਰਾ ਸਮਾਨ ਸੀ ਪੂਰਾ ਬੰਦੋਬਸਤ ਨਾਲ ਕੱਢੀ ਯਾਰ। ਮੱਛੀ ਮੋਟਰ ਕੱਢਣੀ ਇੰਨਾ ਸੌਖਾ ਕੰਮ ਨਹੀਂ ਹੁੰਦਾ, ਟਾਈਮ ਲੱਗਦਾ।
ਸਾਰਾ ਤਾਂ ਬੇਸਮੈਂਟ ਜਿਹੜਾ ਪਿੰਡ ਚ ਵਾਹਵਾ ਪਿਆ ਰਾਤ।
ਇਹ ਸਾਰਾ ਕੁਝ ਹੀ ਖੋਲ੍ਹ ਕੇ ਲੈ ਗਏ ਯਾਰ, ਬੜੀ ਮਾੜੀ ਗੱਲ ਆ।
ਇੰਨੇ ਲੰਮੀ ਪੈ।
ਧੰਨਵਾਦ ਸਾਰਿਆਂ ਦਾ ਜੀ ਜਾਣ।
ਹਾਂ, ਪਇਆ ਸੀ।